ਸਤਿ ਸ਼੍ਰੀ ਅਕਾਲ। ਅੱਜ ਆਪਣੇ ਵਿੱਚ ਸੀਨੀਅਰ ਜਰਨਲਿਸਟ ਜਿਹੜੇ ਪੰਜਾਬ ਦੇ ਵਿੱਚ ਹਰ ਜ਼ਿਲ੍ਹੇ ਦੇ ਵਿੱਚ ਰਹੇ ਹੈ, ਅਜੇ ਭਾਰਦਵਾਜ ਜੀ ਸਾਡੇ ਵਿੱਚ ਹੈ। ਅੱਜ ਅਸੀਂ Punjab Pulse ਦਾ ਮਨ ਬਣਿਆ ਇਹਨਾਂ ਤੋਂ ਦੋ ਅਸੀਂ ਵਿਸ਼ੇ ਨਾਲ ਡਿਸਕਸ ਕਰੀਏ। ਇੱਕ ਜਿਹੜੀ ਕੱਲ ਦੀ ਪ੍ਰੈਸ ਕਾਨਫਰੰਸ ਹੋਈ ਹੈ, ਮਾਨਨੀय ਸੀਐਮ ਸਾਹਿਬ ਨੇ ਕੀਤੀ ਹੈ, ਭਗਵੰਤ ਮਾਨ ਜੀ ਨੇ ਕੀਤੀ ਹੈ, ਸ਼ਾਮ ਨੂੰ ਇੱਕਦਮ ਪ੍ਰੈਸ ਬੁਲਾਈ ਔਰ ਉਹਦੇ ਵਿੱਚ ਬਰੀਫਿੰਗ ਇਹ ਕੀਤੀ ਵੀ ਛੱਬੀ ਜਨਵਰੀ ਨੂੰ ਪੰਜਾਬ ਦੀਆਂ ਤਿੰਨ ਝਾਂਕੀਆਂ ਉਹਨਾਂ ਨੇ ਇਸ਼ੂਜ਼ ਭੇਜੇ ਸੀਗੇ, ਉਹ ਰਿਜੈਕਟ ਹੋ ਗਈਆਂ ਹੈ ਤੇ ਉਸ ਨੂੰ ਲੈ ਕੇ ਉਹਨਾਂ ਨੇ ਇੱਕ ਬੜਾ ਇੱਕ ਗੰਭੀਰ ਆਰੋਪ ਵੀ ਲਗਾਇਆ ਕੇਂਦਰ ਦੇ ਉੱਪਰ। ਉਹਨਾਂ ਦੇ ਬਾਰੇ ਅੱਜ ਅਜੇ ਜੀ ਨਾਲ ਚਰਚਾ ਕਰਾਂਗੇ। ਅਜੇ ਭਾਰਦਵਾਜ ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਇਸ ਵਿਸ਼ੇ ਤੇ ਅਜੇ ਜੀ ਤੁਹਾਨੂੰ ਕੀ ਲੱਗਦਾ ਵੀ ਕੱਲ ਵਾਲੀ ਜਿਹੜੀ ਸ਼ਾਮ ਨੂੰ ਪ੍ਰੈਸ ਕਾਨਫਰੰਸ ਹੋਈ ਹੈ ਉਹਦੇ ਬਾਰੇ ਅਸੀਂ ਜਾਣਨਾ ਚਾਹਾਂਗੇ, ਵਾਕਿਆ ਇਸ 'ਚ ਇਹਦੇ ਪਿੱਛੇ ਸੱਚਾਈ ਕੀ ਹੈ?
Thank you Satinder ਜੀ, ਤੁਸੀਂ ਮੈਨੂੰ ਇਨਵਾਈਟ ਕੀਤਾ ਆਪਣੇ ਚੈਨਲ ਤੇ। ਮੈਂ ਤੁਹਾਡਾ ਤੇ ਸਾਰੇ ਸਰੋਤਿਆਂ ਦਾ ਬਹੁਤ ਧੰਨਵਾਦੀ ਹਾਂ। ਜਿਹੜਾ ਤੁਸੀਂ ਵਿਸ਼ੇ ਦੇ ਬਾਰੇ ਚਰਚਾ ਕਰ ਰਹੇ ਹੋ, ਮੈਂ ਵੀ ਕੱਲ ਪ੍ਰੈਸ ਕਾਨਫਰੰਸ ਦੇਖੀ ਹੈ ਸੀਐਮ ਸਾਹਿਬ ਦੀ ਸਾਰੀ। ਤੇ ਬਾਅਦ ਚ ਮੈਂ ਕਾਫੀ ਉਹਦੇ ਚ ਡਿਗ ਇਨ ਕਰਨ ਦੀ ਵੀ ਕੋਸ਼ਿਸ਼ ਕੀਤੀ ਵੀ ਕਾਰਨ ਕੀ ਸੀਗਾ, ਵੀ ਕਿਸ ਤਰ੍ਹਾਂ ਹੋਇਆ। ਤੇ ਜੋ ਮੈਨੂੰ ਸਮਝ ਆਇਆ ਥੋੜਾ ਮੋਟਾ, ਪਹਿਲੀ ਗੱਲ ਤੇ ਇਹ ਹੈ ਕਿ ਕਿਸੇ ਸਟੇਟ ਨਾਲ ਵਿਤਕਰਾ ਨਹੀਂ ਕੀਤਾ ਜਾਂਦਾ ਇਸ ਤਰ੍ਹਾਂ, ਤੇ ਕਿਉਂਕਿ ਇਹਦੇ ਚ ਡਿਫੈਂਸ ਮਿਨਿਸਟਰੀ ਹੈਗੀ ਹੈ ਜਿਹੜੀ ਇੱਕ ਕਮੇਟੀ ਬਣਾਉਂਦੀ ਹੈ, ਕਮੇਟੀ ਆਫ ਐਕਸਪਰਟਸ ਦਾ ਨਾਂ ਜਿਹਨੂੰ ਦਿੱਤਾ ਜਾਂਦਾ ਹੈ। ਉਹਦੇ ਚ ਕਲਚਰ ਦੇ ਬੰਦੇ ਵੀ ਹੁੰਦੇ ਨੇ, ਡਰਾਮਾ ਦੇ ਬੰਦੇ ਵੀ ਹੁੰਦੇ ਨੇ, ਹੋਰ ਸਾਰੇ ਸੈਕਸ਼ਨ ਦੇ ਵੈਰਾਈਟੀ ਦੇ ਬੰਦੇ।
ਕਲਚਰ ਦੇ ਹੁੰਦੇ ਸਾਰੇ ਹੁੰਦੇ, ਠੀਕ ਹੈ।
ਹਾਂਜੀ, ਉਹ ਫਿਰ ਸਾਰੇ ਆਪਣੇ ਇੱਕ ਆਈਡੀਆ ਫਲੋਟ ਕੀਤਾ ਜਾਂਦਾ ਸੈਪਟੈਂਬਰ ਦੇ ਆਲੇ ਦੁਆਲੇ ਕਿ ਇਸ ਵਾਰੀ ਰਿਪਬਲਿਕ ਡੇ ਦਾ ਥੀਮ ਇਹ ਰਹੇਗਾ। ਉਹ ਸਾਰੀ ਸਟੇਟਾਂ ਨੂੰ ਭੇਜਿਆ ਜਾਂਦਾ ਹੈ। ਸਾਰੀ ਸਟੇਟਾਂ ਆਪਣੇ ਆਪਣੇ ਤਰੀਕੇ ਨਾਲ ਉਹਦੇ ਤੇ ਆਪਣਾ ਜਵਾਬ ਦਿੰਦੀਆਂ ਨੇ, ਉਹਦੇ ਤੇ ਆਪਣਾ ਰਿਸਪੌਂਸ ਦਿੰਦੀਆਂ ਨੇ, ਤੇ ਉਹ ਸਾਰਿਆਂ ਨੂੰ ਫਿਰ ਕਮੇਟੀ ਜਿਹੜੀ ਹੈ ਉਹ ਕੰਸੀਡਰ ਕਰਦੀ ਹੈ ਵੀ ਕਿਹੜੀ ਸਟੇਟ ਦਾ ਜਿਹੜਾ ਜਵਾਬ ਆਇਆ, ਕਿਹੜੀ ਸਟੇਟ ਦਾ ਜਿਹੜਾ ਆਈਡੀਆ ਆਇਆ, ਥਾਟ ਆਇਆ, ਉਹ ਜਿਹੜਾ ਅਸੀਂ ਮੇਨ ਥੀਮ ਰੱਖਿਆ ਇਸ ਸਾਲ ਦਾ ਉਹਦੇ ਨਾਲ ਮਿਲਦਾ ਜੁਲਦਾ ਹੈ ਤੇ ਉਹਨੂੰ ਕਿਸ ਤਰ੍ਹਾਂ ਇੱਕ ਚੰਗੇ ਤਰੀਕੇ ਨਾਲ ਪ੍ਰੋਜੈਕਟ ਕਰਦਾ ਹੈ। ਐਤਕੀ ਦੋ ਹਜ਼ਾਰ ਚੌਵੀ ਦਾ ਜਿਹੜਾ ਰਿਪਬਲਿਕ ਡੇ ਆ ਰਿਹਾ ਹੈ, ਉਹਦਾ ਥੀਮ ਸੀਗਾ ਵਿਕਾਸ ਭਾਰਤ ਐਂਡ ਤੇ ਲੋਕਤੰਤਰ। ਉਹਦੇ ਚ ਇਹ ਵਿਕਾਸ ਭਾਰਤ ਇੱਕ ਸੈਕਸ਼ਨ ਹੈ, ਲੋਕਤੰਤਰ ਦਾ ਦੂਜਾ ਸੈਕਸ਼ਨ, ਲੋਕਤੰਤਰ ਕਿਸ ਤਰ੍ਹਾਂ ਗਰੋ ਕੀਤਾ ਇੰਡੀਆ 'ਚ, ਐਤਕੀ ਇਹ ਥੀਮ ਸੀਗਾ। ਸੋ ਇਸ ਥੀਮ ਦੇ ਆਲੇ ਦੁਆਲੇ ਹੀ ਬਣਾਏ ਜਾਂਦੇ ਨੇ ਸਾਰੀ ਝਾਂਕੀਆਂ ਜਿਹੜੀਆਂ ਨੇ। ਸਟੇਟਾਂ ਨੂੰ ਕਿਹਾ ਗਿਆ ਵੀ ਤੁਸੀਂ ਇਹਦੇ ਹਿਸਾਬ ਨਾਲ ਬਣਾ ਕੇ ਦਿਓ, ਇਹ ਥੀਮ ਅਸੀਂ ਫਲੋਟ ਕਰ ਰਹੇ ਹਾਂ। ਉਸ ਹਿਸਾਬ ਨਾਲ ਫਿਰ ਸਾਰੀਆਂ ਸਟੇਟਾਂ ਨੇ ਆਪਣੀ ਆਪਣੀ ਤਰੀਕੇ ਨਾਲ ਆਪਣਾ ਇਨਪੁਟਸ ਦਿੱਤੇ, ਉਹ ਕਮੇਟੀ 'ਚ ਰਿਵਿਊ ਹੋਏ ਨੇ। ਕਮੇਟੀ ਨੇ ਜਿਹੜੇ ਆਈਡੀਆਜ਼ ਠੀਕ ਲੱਗੇ ਐਕਸੈਪਟ ਕਰ ਲਏ, ਜਿਹੜੇ ਨਹੀਂ ਠੀਕ ਲੱਗੇ ਉਹ ਰਿਜੈਕਟ ਕਰਤੇ। ਤੇ ਉਹਦੇ 'ਚ ਮੈਨੂੰ ਨਹੀਂ ਲੱਗਦਾ ਕਿ ਕਿਸੇ ਸਟੇਟ ਨੂੰ ਪਾਰਟਿਕੂਲਰਲੀ ਦੇਖ ਕੇ ਉਹਨਾਂ ਨੇ ਕੋਈ ਰਿਜੈਕਟ ਕੀਤਾ ਜਾਏਗਾ। ਪੰਜਾਬ ਬੜੀ ਇੰਪੋਰਟੈਂਟ ਸਟੇਟ ਹੈ, ਪੰਜਾਬ ਬੜਾ ਇੱਕ ਵਿਲੱਖਣ ਸਟੇਟ ਹੈ ਸਾਰੇ ਇੰਡੀਆ ਲਈ। ਸਾਡੀ ਜਿਹੜੀ ਕੁਰਬਾਨੀਆਂ ਨੇ ਉਹ ਸਾਰੇ ਦੇਸ਼ ਲਈ ਕੁਰਬਾਨੀਆਂ ਨੇ। ਸਾਡੀ ਜਿਹੜੀ ਕੰਟਰੀਬਿਊਸ਼ਨ ਹੈ ਫਰੀਡਮ ਸਟਰਗਲ 'ਚ ਉਹ ਰਿਮਾਰਕੇਬਲ ਹੈ। ਬਾਅਦ 'ਚ ਵੀ ਸਾਡੀ ਸਾਰੇ ਪੰਜਾਬੀਆਂ ਦੀ ਜਿਹੜੀ ਕੰਟਰੀਬਿਊਸ਼ਨ ਰਹੀ ਹੈ ਉਹਦੀ ਇੱਕ ਵਿਲੱਖਣਤਾ ਹੈਗੀ ਹੈ ਸਾਰੇ ਦੇਸ਼ ਦੇ ਵਿੱਚ। ਤੇ ਉਸ ਚੀਜ਼ ਨੂੰ, ਸਾਰੀ ਚੀਜ਼ ਨੂੰ ਦੇਖਦੇ ਹੋਏ ਸਾਨੂੰ ਸਾਰਿਆਂ ਪੰਜਾਬੀਆਂ ਨੂੰ ਇੱਕ ਦੁੱਖ ਤੇ ਲੱਗਾ ਵੀ ਸਾਡੀ ਹੁਣ ਰਿਪਬਲਿਕ ਡੇ ਤੇ ਇਸ ਸਾਲ ਵੀ ਨਹੀਂ ਰਿਪਰੈਜ਼ੈਂਟੇਸ਼ਨ ਜਾਏਗੀ। ਪਰ ਇਹਨੂੰ ਪੋਲਿਟਿਸਾਈਜ਼ ਕਰਕੇ ਆਮ ਆਦਮੀ ਪਾਰਟੀ ਜਿਹੜਾ ਦਿਖਾਣਾ ਚਾਹੁੰਦੀ ਹੈ ਸਾਰਿਆਂ ਨੂੰ, ਉਹ ਇੱਕ ਬੜਾ ਨੈਗੇਟਿਵ ਤਰੀਕਾ ਹੈਗਾ। ਉਹ ਇੱਕ ਐਂਟੀ ਪੰਜਾਬੀ ਸੈਂਟੀਮੈਂਟ ਨੂੰ ਖੜਾ ਕਰਨ ਦਾ ਇੱਕ ਪ੍ਰਯਾਸ ਹੈ ਉਹਨਾਂ ਦਾ, ਕਿਉਂਕਿ ਪੰਜਾਬ 'ਚ ਇੱਕ ਬੜੀ ਜਲਦੀ ਇੱਕ ਗੱਲ ਫੈਲ ਜਾਂਦੀ ਹੈ ਕਿ ਸੈਂਟਰ ਜਿਹੜਾ ਪੰਜਾਬ ਨਾਲ ਵਿਤਕਰਾ ਕਰ ਰਿਹਾ।
ਬਿਲਕੁਲ।
ਹੁਣ ਸੈਂਟਰ ਨੇ ਜੇ ਪੰਜਾਬ ਨਾਲ ਵਿਤਕਰਾ ਕਰਨਾ ਹੁੰਦਾ ਤੇ ਪ੍ਰਾਈਮ ਮਿਨਿਸਟਰ modi ਕਰਤਾਰਪੁਰ ਕੋਰੀਡੋਰ ਤੇ ਥੋੜੀ ਕੰਮ ਕਰਨ ਆਉਂਦੇ ਸੀਗੇ। ਉਹ ਫਿਰ ਪੰਜਾਬ 'ਚ ਆਏ, ਕਿੰਨੀ ਵਾਰੀ ਆਏ।
ਠੀਕ।
ਉਹਨਾਂ ਨੇ ਇੱਥੇ ਦੇ ਫਾਰਮਰਸ ਨੂੰ, ਜਿਹੜੇ ਪੂਅਰ ਫਾਰਮਰਸ ਨੇ ਜਾਂ ਬਾਕੀ ਜਿਹੜੇ ਉਹਨਾਂ ਨੇ, ਉਹਨਾਂ ਨੇ ਕਿੰਨਾ ਆਪਣੀ ਜਿੰਨੀਆਂ ਵੀ ਸਾਰੀ ਸਕੀਮਸ ਨੇ ਪੰਜਾਬ ਦੇ ਅੰਦਰ ਲਾਗੂ ਉਸੇ ਤਰ੍ਹਾਂ ਹੋ ਰਹੀਆਂ ਜਿਸ ਤਰ੍ਹਾਂ ਬਾਕੀ ਕੰਟਰੀਜ਼ ਹੋ ਰਹੀਆਂ ਨੇ। ਅੱਛਾ, ਹੁਣ ਇਹ ਆਪਾਂ ਸਾਹਿਬਜ਼ਾਦਿਆਂ ਦਾ ਜਿਹੜਾ ਮਨਾ ਰਹੇ ਹਾਂ, ਮਨਾ ਰਹੇ ਹਾਂ ਬਾਲ ਦਿਵਸ, ਵੀਰ ਬਾਲ ਦਿਵਸ, ਇਹ ਵੀ ਮਤਲਬ ਮੈਂ ਇਹ ਨਹੀਂ ਕਹਿਣਾ ਚਾਹੁੰਦਾ ਕਿ ਸਿਰਫ modi ਜੀ ਦਾ ਕੰਟਰੀਬਿਊਸ਼ਨ ਹੈ, ਲੇਕਿਨ modi ਜੀ ਨੇ ਉਹਨਾਂ ਨੂੰ ਕਨਸੈਪਚੁਅਲਾਈਜ਼ ਕੀਤਾ, ਉਹਨਾਂ ਦੀ ਸਰਕਾਰ ਨੇ ਕਨਸੈਪਚੁਅਲਾਈਜ਼ ਕਰਕੇ ਆਪਾਂ ਸਾਰਿਆਂ ਨੂੰ, ਹਾਲਾਂਕਿ ਮੇਰੇ ਵਰਗੇ ਨੂੰ ਵੀ ਨਹੀਂ ਸੀ ਪਤਾ ਕਿ ਛੇ ਦਿਨ ਦਾ ਇਹ ਇੱਕ ਲੰਬਾ ਕੰਮ ਹੁੰਦਾ ਸੀਗਾ, ਹਾਲਾਂਕਿ ਮੈਂ ਪੰਜਾਬ ਨੂੰ ਬਿਲੋਂਗ ਕਰਦਾ ਤੇ ਮੈਨੂੰ ਵੀ ਸਾਰੀ ਚੀਜ਼ ਇੱਕ ਨਵੀਂ ਜਾਣਕਾਰੀ ਅਸੀਂ ਸਿਰਫ ਪੰਜਾਬ ਨੂੰ ਨਹੀਂ ਦਿੱਤੀ, ਅਸੀਂ ਸਾਰੇ ਵਿਸ਼ਵ ਨੂੰ ਦਿੱਤੀ ਹੈ, ਸਾਰੇ ਇੰਡੀਆ ਨੂੰ ਦਿੱਤੀ ਹੈ ਕਿ ਬਾਲ ਦਿਵਸ ਦਾ ਕੀ ਮਹੱਤਵ ਹੈਗਾ।
ਹਾਂ, ਵੀਰ ਬਾਲ ਦਿਵਸ।
ਸੋ ਪੰਜਾਬ ਦੇ ਪ੍ਰਤੀ ਇਹ ਕਹਿਣਾ ਕਿ ਸੈਂਟਰ ਜਿਹੜਾ ਹੈਗਾ ਡਿਸਕ੍ਰਿਮੀਨੇਟ ਕਰ ਰਿਹਾ, ਇਹ ਮੈਨੂੰ ਕੋਈ ਬਹੁਤਾ ਠੀਕ ਨਹੀਂ ਲੱਗਦਾ। ਲੇਕਿਨ ਜਿਸ ਤਰ੍ਹਾਂ ਸੀਐਮ ਸਾਹਿਬ ਨੇ ਕੱਲ ਉਹ ਕੀਤੀ ਆਪਣਾ ਪ੍ਰੈਸ ਕਾਨਫਰੰਸ ਦੀ ਖਰੜ ਲਈ, ਉਹ ਮੈਨੂੰ ਲੱਗਿਆ ਕਿ ਇੱਕ ਬੜਾ ਪੋਲੀਟੀਕਲੀ ਇਮੈਚੁਰ ਰਿਐਕਸ਼ਨ ਉਹਨਾਂ ਨੇ ਦਿੱਤਾ ਹੈ। ਹਰ ਚੀਜ਼ ਨੂੰ ਐਂਟੀ ਸੈਂਟਰ ਕਰਕੇ ਪੰਜਾਬ ਦੇ ਅੰਦਰ ਪ੍ਰੋਜੈਕਟ ਕਰਨਾ ਇਹ ਕੋਈ ਬਹੁਤੀ ਸਿਆਣਪ ਨਹੀਂ ਹੈਗੀ, ਲੇਕਿਨ ਉਹਨਾਂ ਨੂੰ ਲੱਗਦਾ ਕਿ ਪੋਲੀਟੀਕਲੀ ਸ਼ਾਇਦ ਉਹਨਾਂ ਨੂੰ ਸੂਟ ਕਰਦਾ।
ਅਜੇ ਅਜੇ ਜੀ ਇੱਕ ਅਜੇ ਜੀ ਇਹਦੇ ਵਿੱਚ ਇੱਕ ਮੈਂ ਚੀਜ਼ ਐਡ ਔਨ ਕਰਨਾ ਚਾਹੁੰਦਾ, ਕਿਉਂਕਿ ਪਿਛਲੀ ਵਾਰੀ ਵੀ ਜਿਹੜੀ ਚੰਡੀਗੜ੍ਹ ਯੂਟੀ ਹੈ ਦੋ ਹਜ਼ਾਰ ਤੇਈ ਦੀ ਝਾਂਕੀ ਇਹਨਾਂ ਦੀ ਵੀ ਰਿਜੈਕਟ ਹੋਈ ਹੈ ਚੰਡੀਗੜ੍ਹ ਯੂਟੀ ਦੀ, ਫਿਰ ਉਸ ਤੋਂ ਇਸ ਵਾਰ ਇਹਨਾਂ ਨੇ ਭੇਜੀ ਨਹੀਂ।
ਤੇ ਮੈਨੂੰ ਲੱਗਦਾ
ਇਸ ਤੋਂ ਇਲਾਵਾ ਤੇ ਵੀਹ ਸਟੇਟਾਂ ਦੀ ਝਾਂਕੀਆਂ ਮਨਜ਼ੂਰ ਹੋਈਆਂ, ਉਹਦੇ ਵਿੱਚ ਜਿਹੜੀ ਓਪੋਜੀਸ਼ਨ ਦੀ ਆ, ਜਿਹਨੂੰ ਕਹਿੰਦੇ ਆ ਐਂਟੀ ਆਪਣਾ ਜਾਂ ਸੈਂਟਰ ਕਹਿ ਲਓ ਜਾਂ ਜਿਹਨਾਂ ਦੀ ਸਰਕਾਰ ਦੂਜੀਆਂ ਹੈਗੀਆਂ, ਉਹਨਾਂ ਵਿੱਚ ਤੇਲੰਗਾਨਾ ਹੈਗਾ, ਤਾਮਿਲਨਾਡੂ ਹੈ, ਉੜੀਸਾ ਹੈ, ਕਰਨਾਟਕਾ ਹੈ, ਆਂਧਰਾ ਪ੍ਰਦੇਸ਼ ਹੈ, ਔਰ ਸਾਰੀ ਇੰਪੋਰਟੈਂਟ ਸਟੇਟਸ ਹੈਗੀਆਂ ਜਿਹੜੀਆਂ ਕੋਨੇ 'ਚ ਵੀ ਰੱਖਦੀ ਹੈ, ਜਿਹੜਾ ਹਰ ਤਰ੍ਹਾਂ ਦੇ ਪ੍ਰਭਾਵ ਵੀ ਰੱਖਦੀ ਹੈ, ਉਹਨਾਂ ਦੀ ਵੀ ਜਿਹੜੀ ਹੈ ਝਾਂਕੀਆਂ ਸ਼ਾਮਿਲ ਕੀਤੀਆਂ ਗਈਆਂ। ਤੇ ਇਸ ਹਿਸਾਬ ਨਾਲ ਜਿਹੜਾ ਕੱਲ੍ਹ ਦਾ ਜਿਹੜਾ ਆਊਟਬਰਸਟ ਹੈ, ਜਿਹੜਾ ਇਹਨਾਂ ਦਾ ਕੁਛ ਹੈ, ਕੋਈ ਇਹ ਨਹੀਂ ਲੱਗਦਾ ਵੀ ਕੋਈ ਏਜੰਡੇ ਦੇ ਪ੍ਰਤੀ ਹੈ?
ਏਜੰਡਾ ਮੈਂ ਜਿਸ ਤਰ੍ਹਾਂ ਤੁਹਾਨੂੰ ਪਹਿਲਾਂ ਵੀ ਨਿਵੇਦਨ ਕੀਤਾ, ਇਹੀ ਹੈ ਕਿ ਐਂਟੀ ਸੈਂਟਰ ਸੈਂਟੀਮੈਂਟ ਜਿੰਨਾ ਪੰਜਾਬ 'ਚ ਇਹ ਬਣਾਉਣਗੇ, ਓਨਾ ਸ਼ਾਇਦ ਇਹ ਸੋਚਦੇ ਨੇ ਸਾਡੀ ਪੋਲੀਟੀਕਲ ਗਰਾਊਂਡ ਬਣੇਗੀ। ਤੋ ਇਹ ਇੱਕ ਬੜਾ ਮੋਟੀਵੇਟਿਡ ਜਿਹਾ ਕੈਂਪੇਨ ਚਲਾ ਰਹੇ ਨੇ। ਉਹਦੇ ਵਿੱਚ ਹੁਣ ਜਿਸ ਤਰ੍ਹਾਂ ਮੈਂ ਕੱਲ ਸੀਐਮ ਸਾਹਿਬ ਦੀ ਪ੍ਰੈਸ ਕਾਨਫਰੰਸ ਦੇਖ ਰਿਹਾ ਸੀ, ਉਹ ਆਰਡੀਐਫ ਦਾ ਵੀ ਮੈਂਸ਼ਨ ਕੀਤਾ, ਫਿਰ ਇੱਕ ਅੱਧੇ ਹੋਰ ਫੰਡ ਦਾ ਮੈਂਸ਼ਨ ਕੀਤਾ। ਹੁਣ ਉਹ ਸਾਰਾ ਫੰਡ ਜਿਹੜਾ ਜੁਲਾਈ ਤੋਂ ਇਸ ਕਰਕੇ ਸੈਂਟਰ ਤਾਂ ਮੈਂ ਪਿਊਸ਼ ਗੋਇਲ ਜੀ ਜਿਹੜੇ ਕੰਜ਼ਿਊਮਰ ਮਿਨਿਸਟਰ ਨੇ ਸਾਡੇ, ਫੂਡ ਐਂਡ ਕੰਜ਼ਿਊਮਰ ਮਿਨਿਸਟਰ, ਵੀ ਸੈਂਟਰ ਆਪਣਾ ਸਟੇਟ ਨੇ ਉਹਨੂੰ ਸੁਪਰੀਮ ਕੋਰਟ 'ਚ ਚੈਲੰਜ ਕਰਤਾ ਹੈ। ਹੁਣ ਇਸ ਕਰਕੇ ਸੈਂਟਰ ਉਹ ਸਾਰੀ ਚੀਜ਼ ਨੂੰ ਰਿਵਿਊ ਨਹੀਂ ਕਰ ਰਿਹਾ, ਉਹ ਵੇਟ ਕਰ ਰਿਹਾ ਵੀ ਸੁਪਰੀਮ ਕੋਰਟ ਦੀ ਜਿਸ ਤਰ੍ਹਾਂ ਡਾਇਰੈਕਸ਼ਨ ਆਏਗੀ ਉਸ ਤਰ੍ਹਾਂ ਅਸੀਂ ਦੇਖ ਲਾਂਗੇ। ਉਸ ਤੋਂ ਪਹਿਲਾਂ ਸੈਂਟਰ ਪੰਜਾਬ ਨੂੰ ਕਹਿੰਦਾ ਰਿਹਾ ਕਿ ਤੁਸੀਂ ਰੂਰਲ ਡਿਵੈਲਪਮੈਂਟ ਐਕਟ ਜਿਹੜਾ ਹੈਗਾ, ਪੰਜਾਬ ਰੂਰਲ ਡਿਵੈਲਪਮੈਂਟ ਐਕਟ, ਉਹਦੇ ਚ ਅਮੈਂਡਮੈਂਟ ਕਰੋ, ਉਹ ਤੋਂ ਬਾਅਦ ਅਸੀਂ ਤੁਹਾਨੂੰ ਸਾਰਿਆਂ ਕੁਝ ਰਿਲੀਜ਼ ਕਰ ਦਿਆਂਗੇ, ਕਿਉਂਕਿ ਤੁਸੀਂ ਜਿਹੜਾ ਦੋ ਪਰਸੈਂਟ ਤੋਂ ਜ਼ਿਆਦਾ ਸੈਸ ਲੈ ਰਹੇ ਹੋ ਉਹ ਠੀਕ ਨਹੀਂ ਹੈਗਾ, ਉਹ ਫਾਰਮਰ ਤੇ ਬਰਡਨ ਪਾ ਰਹੇ ਹੋ। ਤੇ ਉਹ ਇੱਕ ਇਸ ਤਰ੍ਹਾਂ ਦੇ ਕੁਝ ਟੈਕਨੀਕਲ ਮਸਲੇ ਨੇ ਜਿਹਦੇ ਬਾਰੇ ਇਹਨਾਂ ਦੀ ਆਪਸ ਚ ਉਹਨੂੰ ਪੋਲੀਟਿਸਾਈਜ਼ ਕਰਕੇ ਦੇਖਣਾ। ਇਹ ਸਾਰੀ ਚੀਜ਼ਾਂ ਕਾਂਗਰਸ ਦੇ ਟਾਈਮ ਵੀ ਸੀਗੀਆਂ, ਇਹ ਸਾਰੀ ਚੀਜ਼ਾਂ ਜਦੋਂ ਅਕਾਲੀ ਦਲ ਬੀਜੇਪੀ ਦੀ ਸਰਕਾਰ ਸੀ ਉਦੋਂ ਵੀ ਸੀਗੀਆਂ। ਲੇਕਿਨ ਇਸ ਵਾਰੀ ਮਤਲਬ ਹੁਣ ਲੱਗਦਾ ਕਿ ਆਮ ਆਦਮੀ ਪਾਰਟੀ ਹਰ ਚੀਜ਼ ਨੂੰ ਇੱਕਦਮ ਪੋਲੀਟਿਸਾਈਜ਼ ਕਰਦੀ ਹੈ। ਜਿਸ ਤਰ੍ਹਾਂ ਅਸੀਂ ਦੇਖਦੇ ਹਾਂ ਕਿ ਕਿਸ ਤਰ੍ਹਾਂ ਛੋਟੇ ਛੋਟੇ ਮੁੱਦਿਆਂ ਤੇ ਗਵਰਨਰ ਸਾਹਿਬ ਨਾਲ ਵੀ, ਪੰਜਾਬ ਦੇ ਗਵਰਨਰ ਸਾਹਿਬ ਨਾਲ ਵੀ ਇਹਨਾਂ ਦਾ ਕਿਸੇ ਨਾ ਕਿਸੇ ਇਸ਼ੂ ਤੇ ਲੈ ਕੇ ਕੋਈ ਨਾ ਕੋਈ ਐਕਸਚੇਂਜ ਆਫ ਹੌਟ ਵਰਡਸ ਹੁੰਦਾ ਰਹਿੰਦਾ ਜਾਂ ਕੋਈ ਨਾ ਕੋਈ ਸਟੇਲਮੇਟ ਜਿਹਾ ਰਹਿੰਦਾ ਹੈਗਾ।
ਆਫਰ ਰਹਿੰਦਾ।
ਸੋ ਇਹ ਕਾਰਜ ਪ੍ਰਣਾਲੀ ਦਾ ਇੱਕ ਚੰਗਾ ਹਿੱਸਾ ਨਹੀਂ ਹੈ। ਮੈਨੂੰ ਲੱਗਦਾ ਕਿ ਪੰਜਾਬ ਦੀ ਬਿਊਰੋਕ੍ਰੇਸੀ, ਪੰਜਾਬ ਦੇ ਪੋਲੀਟੀਕਲ ਲੀਡਰ ਜੋ ਲੀਡਰਸ਼ਿਪ ਇਸ ਵੇਲੇ, ਉਹਨਾਂ ਨੂੰ ਗੰਭੀਰਤਾ ਨਾਲ ਸਾਰੀ ਚੀਜ਼ ਨੂੰ ਲੈਣਾ ਚਾਹੀਦਾ। ਹੁਣ ਜੇ ਇਹ ਸਾਰਾ ਕੱਲ ਪ੍ਰੈਸ ਕਾਨਫਰੰਸ 'ਚ ਉਹਨਾਂ ਨੇ ਤਿੰਨ ਦਿਖਾਏ ਆਪਣੇ ਪਲੇਕਾਰਡਸ, ਜਿਹਦੇ ਚ ਮਤਲਬ ਜਿਹੜੇ ਸੈਂਟਰ ਨੂੰ ਭੇਜੇ ਗਏ ਸੀ, ਉਹਦੇ ਚ ਇੱਕ ਮਾਈ ਭਾਗੋ ਦਾ ਸੀਗਾ, ਇੱਕ ਆਪਣਾ ਭਗਤ ਸਿੰਘ ਜੀ ਦਾ ਸੀਗਾ ਤੇ ਇੱਕ ਹੋਰ ਸੀ ਸ਼ਾਇਦ, ਉਹ ਮੈਨੂੰ ਧਿਆਨ ਨਹੀਂ ਆ ਰਿਹਾ।
ਹੂੰ
ਤੋ ਇਹ ਸਾਰੇ ਮੈਨੂੰ ਨਹੀਂ ਪਤਾ ਇਹ ਥੀਮ ਦੇ ਨਾਲ ਕਿੰਨਾ ਕੁ ਰਿਲੇਟ ਕਰਦੇ ਸੀਗੇ, ਜਿਹੜਾ ਕਿ ਥੀਮ,
ਹਿਊਮਨ ਐਮਪਾਵਰਮੈਂਟ। ਹੂੰ
ਹਾਂਜੀ, ਉਹ ਕਿਸ ਤਰ੍ਹਾਂ ਕਿੰਨਾ ਕੁ ਰਿਲੇਟ ਕਰਦੇ ਸੀਗੇ। ਤੇ ਉਹ ਕਿਉਂਕਿ ਕਮੇਟੀ ਜਿਹੜੀ ਬੈਠਦੀ ਹੈ ਉਹ ਸਾਰੇ ਕੰਟਰੀ ਲਈ ਬੈਠਦੀ ਹੈ, ਉਹ ਇਸ ਤਰ੍ਹਾਂ ਦੀ ਛੋਟੀ ਪੋਲਿਟਿਕਸ ਨਹੀਂ ਖੇਲਣਾ ਚਾਹੁੰਦੇ ਤੇ ਨਾ ਹੀ ਖੇਲਦੇ ਨੇ।
ਹੂੰ
ਹਾਂ, ਕੋਈ ਕਈ ਸਟੇਟਾਂ ਰਿਜੈਕਟ ਹੋ ਜਾਂਦੀਆਂ ਨੇ, ਪੰਜਾਬ ਕੋਈ ਪਹਿਲੀ ਵਾਰ ਰਿਜੈਕਟ ਨਹੀਂ ਹੋਇਆ, ਕਈ ਵਾਰੀ ਰਿਜੈਕਟ ਹੋਇਆ। ਹੁਣ ਲਾਸਟ ਈਅਰ ਦੋ ਹਜ਼ਾਰ ਬਾਈ ਦਾ, ਬਾਈ ਦਾ ਮਤਲਬ ਤੇਈ ਦਾ ਜਿਹੜਾ ਰਿਪਬਲਿਕ ਡੇ ਸੀਗਾ, ਉਹਦਾ ਥੀਮ ਸੀਗਾ ਜਨ ਜਨ ਭਾਗੀਦਾਰੀ।
ਹੂੰ ਉਸ
ਹੁਣ ਜਨ ਭਾਗੀਦਾਰੀ ਚ ਕੀ ਆਪਾਂ ਰਿਫਲੈਕਟ ਕਰਨਾ ਚਾਹੁੰਦੇ ਹਾਂ ਉਹ ਸਾਨੂੰ ਪਤਾ ਹੋਣਾ ਚਾਹੀਦਾ।
ਅਸੀਂ
ਉਹ ਪੀਪਲ ਪਾਰਟਿਸਿਪੇਸ਼ਨ ਹੈਗੀ ਹੈ, ਉਹਦੇ ਚ ਆਪਾਂ ਕਿਸ ਤਰ੍ਹਾਂ ਉਹਨੂੰ ਦਿਖਾਣਾ ਹੈਗਾ, ਪਾਰਟਿਸਿਪੇਸ਼ਨ ਆਫ ਕਾਮਨ ਪੀਪਲ ਹੈ, ਜਨ ਭਾਗੀਦਾਰੀ ਦਾ ਮਤਲਬ ਇਹ ਹੈ। ਹੁਣ ਆਪਾਂ ਉਹਦੇ ਚ ਜੇ ਆਪਣੀ ਪੋਲੀਟੀਕਲ ਐਂਬੀਸ਼ਨ ਰਿਫਲੈਕਟ ਕਰਨ ਲੱਗਾਂਗੇ ਤੇ ਨੈਚੁਰਲੀ ਉਹ ਕਮੇਟੀ ਉਹਨੂੰ ਕਹੇਗੀ ਕਿ ਨਹੀਂ, ਇਹ ਜਾਰਿੰਗ ਲੱਗ ਰਿਹਾ ਸਾਰੇ, ਕਿਉਂਕਿ ਥੀਮ ਆਪਾਂ ਇਸ ਵਾਰੀ ਰਿਪਬਲਿਕ ਡੇ ਦਾ ਇਹ ਬਣਾਇਆ। ਤੋ ਇਸ ਕਰਕੇ ਲਾਸਟ ਈਅਰ ਮੈਨੂੰ ਇਸ ਵੇਲੇ ਆਈਡੀਆ ਨਹੀਂ ਹੈਗਾ ਕਿ ਆਪਾਂ ਕਿਹੜੇ ਕਿਹੜੇ ਝਾਂਕੀਆਂ ਦੇ ਨਮੂਨੇ ਭੇਜੇ ਸੀਗੇ ਤੇ ਜਿਹੜੇ ਰਿਜੈਕਟ ਹੋ ਗਏ, ਲੇਕਿਨ ਥੀਮ ਦੇ ਮੁਤਾਬਿਕ ਜੇ ਚੀਜ਼ ਜਾਏ, ਫਿਰ ਨਾ ਰਿਜੈਕਟ, ਫਿਰ ਰਿਜੈਕਟ ਹੋਵੇ, ਫਿਰ ਤੇ ਸਾਡੇ ਸਾਰੇ ਲਈ ਮੰਦਭਾਗੀ ਗੱਲ ਹੈ, ਸਿਰਫ ਆਮ ਆਦਮੀ ਪਾਰਟੀ ਲਈ ਨਹੀਂ, ਸਾਰੇ ਪੰਜਾਬ ਲਈ ਹੈ। ਲੇਕਿਨ ਮੈਂ ਨਹੀਂ ਸਮਝਦਾ ਕਿ ਸੈਂਟਰ ਦੀ ਸਰਕਾਰ ਇੰਨੇ ਛੋਟੇ ਸੰਕੀਰਣ ਨਜ਼ਰੀਏ ਨਾਲ ਚੱਲਦੀ ਹੈ, ਕਿਉਂਕਿ ਉਹ ਚਾਹੁੰਦੇ ਨੇ ਕਿ ਸਾਰਿਆਂ ਦੀ ਪਾਰਟਿਸਿਪੇਸ਼ਨ ਹੋਵੇ, ਨਾਰਥ ਈਸਟ ਦੀ ਪਾਰਟਿਸਿਪੇਸ਼ਨ ਹੋਵੇ, ਪੰਜਾਬ ਦੀ ਪਾਰਟਿਸਿਪੇਸ਼ਨ ਹੋਵੇ, ਜੇ ਐਂਡ ਕੇ ਦੀ ਪਾਰਟਿਸਿਪੇਸ਼ਨ ਹੋਵੇ, ਸਾਡੇ ਸਾਊਥ ਦੇ ਸਾਰਿਆਂ ਦੀ ਪਾਰਟਿਸਿਪੇਸ਼ਨ ਹੋਵੇ। ਜਿਹੜੀ ਜਿਹੜੀ ਸਟੇਟ ਜਿਸ ਤਰ੍ਹਾਂ ਜਿਸ ਤਰ੍ਹਾਂ ਵੀ ਇੱਕ ਵਿਲੱਖਣ ਕੰਮ ਕਰ ਰਹੀ ਹੈ, ਉਹ ਸਾਰਿਆਂ ਦੀ ਪਾਰਟਿਸਿਪੇਸ਼ਨ ਹੋਣੀ ਚਾਹੀਦੀ ਹੈ, ਕਿਉਂਕਿ ਸੈਂਟਰ ਜਿਹੜਾ ਉਹ ਸਾਰਿਆਂ ਦਾ ਇੱਕ ਰਿਪਰੈਜ਼ੈਂਟੇਟਿਵ ਹੈਗਾ। ਉਹ ਕਿਸੇ ਪੋਲੀਟੀਕਲ ਪਾਰਟੀ ਤੋਂ ਇਲੈਕਟ ਹੋ ਕੇ ਤਾਂ ਜ਼ਰੂਰ ਆਉਂਦੇ ਨੇ, ਲੇਕਿਨ ਕੰਮ ਸਾਰੀਆਂ ਸਟੇਟਸ ਲਈ ਇੱਕ ਯੂਨੀਫਾਰਮ ਤਰੀਕੇ ਨਾਲ ਕਰਦੇ ਨੇ।
ਛੱਬੀ ਜਨਵਰੀ ਇੱਕ ਬਹੁਤ ਵੱਡਾ ਦਿਹਾੜਾ ਹੁੰਦਾ ਹੈ, ਸਾਡਾ ਕੰਸਟੀਟਿਊਸ਼ਨ ਉਸ ਦਿਨ ਐਗਜ਼ੀਕਿਊਟ ਹੋਇਆ, ਸਭ ਕੁਝ ਹੋਇਆ। ਉਸ ਨੂੰ ਲੈ ਕੇ ਲੋਕਾਂ ਦੇ ਮਨ 'ਚ ਭਰਮ ਭਰਨਾ ਔਰ ਐ ਲੱਗਦਾ ਕਈ ਵਾਰੀ ਵੀ ਮੈਂ ਤਾਂ ਲੜਨਾ ਹੀ ਲੜਨਾ, ਤੂੰ ਜੋ ਮਰਜ਼ੀ ਕਰ ਲੈ। ਤੋ ਉਸ ਦੇ ਹਿਸਾਬ ਨਾਲ ਵੀ ਇਹ ਚੀਜ਼ਾਂ ਸਾਨੂੰ ਲੱਗਦਾ ਵੀ ਇਹ ਅੱਗੇ ਤੋਂ ਅੱਗੇ ਕੈਰੀ ਕਰਦੇ ਆ ਔਰ ਉਸੇ ਨੂੰ ਕਰਨ ਦੇ ਲਈ ਅੱਗੇ ਅੱਗੇ ਚੱਲਦੇ ਆ। ਤੇ ਅਜੇ ਜੀ, ਇੱਕ ਤੁਹਾਡੇ ਤੋਂ ਹੁਣ ਦੂਜਾ ਵਿਸ਼ਾ ਅਸੀਂ ਸਮਝਣਾ ਚਾਹੁੰਦੇ ਆ ਵੀ ਜਿੱਦਾਂ ਪਿੱਛੇ ਇਹ ਚੱਲਿਆ ਵੀ ਪੰਜਾਬ ਦੇ ਵਿੱਚ ਔਰ ਪੂਰੇ ਦੇਸ਼ ਦੇ ਵਿੱਚ ਇੰਡੀ ਜਿਹੜਾ ਅਲਾਇੰਸ ਬਣਿਆ ਹੈ, ਉਹਦੇ ਵਿੱਚ ਆਪ ਔਰ ਕਾਂਗਰਸ ਦਾ ਜਿਹੜਾ ਅਲਾਇੰਸ ਹੈ ਪੰਜਾਬ ਦੇ ਵਿੱਚ ਹੋਵੇਗਾ, ਉਸ ਨੂੰ ਲੈ ਕੇ ਪਿੱਛੇ ਇਹਨਾਂ ਦੀ ਜਿਹੜੇ ਕਾਂਗਰਸ ਦੇ ਲੀਡਰ ਹੈ, ਸਾਰੇ ਵੱਡੇ ਲੀਡਰਾਂ ਨੂੰ ਦਿੱਲੀ ਦੇ ਵਿੱਚ ਪਰਸੋਂ ਚੌਥ ਬੁਲਾਇਆ ਗਿਆ ਹੈਗਾ। ਉਸ ਦੇ ਬਾਰੇ ਥੋੜਾ ਜਿਹਾ ਅਸੀਂ ਜਾਣਨਾ ਚਾਹਾਂਗੇ ਵੀ ਉਸ ਦੇ ਬਾਰੇ ਤੁਹਾਡਾ ਕੀ ਵਿਊ ਹੈ, ਵੀ ਇਹਨਾਂ ਦਾ ਅਲਾਇੰਸ ਹੋਏਗਾ, ਨਹੀਂ ਹੋਏਗਾ, ਜਾਂ ਇਹਨਾਂ ਅਲਾਇੰਸ ਹੋਇਆ ਤਾਂ ਪੰਜਾਬ ਦੇ ਵਿੱਚ ਕੀ ਇਫੈਕਟ ਹੋਣ ਵਾਲਾ, ਪੰਜਾਬ ਦੀ ਜਨਤਾ ਨੂੰ ਕੀ ਮਿਲਣ ਵਾਲਾ ਔਰ ਕੀ ਖੋਣ ਵਾਲਾ?
ਦੇਖੋ, ਇਸ ਤਰ੍ਹਾਂ ਦਾ ਅਲਾਇੰਸ ਪੰਜਾਬ ਕਾਂਗਰਸ ਨੇ ਕਦੇ ਕਿਸੇ ਪਾਰਟੀ ਨਾਲ ਅੱਜ ਤੱਕ ਨਹੀਂ ਸੀ ਕੀਤਾ। ਜਦੋਂ ਦਾ ਪੰਜਾਬ ਬਣਿਆ ਉੱਨੀ ਸੌ ਛਿਆਹਠ ਤੋਂ ਬਾਅਦ ਕਿਸੇ ਪਾਰਟੀ ਨਾਲ ਕਾਂਗਰਸ ਨੇ ਕਦੇ ਅਲਾਇੰਸ ਨਹੀਂ ਕੀਤਾ। ਕਾਂਗਰਸ ਦੀ ਆਪਣੀ ਸਟਰੈਂਥ ਹੈਗੀ ਹੈ, ਕਾਂਗਰਸ ਨੇ ਆਪਣੇ ਬਲਬੂਤੇ ਤੇ ਹੀ ਇੱਥੇ ਰਾਜ ਕੀਤਾ ਹੈ, ਕਾਂਗਰਸ ਨੇ ਆਪਣੇ ਬਲਬੂਤੇ ਤੇ ਹੀ ਇੱਥੇ ਆਪਣੀ ਪੋਲਿਟਿਕਸ ਬਣਾਈ ਹੈ। ਉਹਨੂੰ ਕਿਸੇ ਕਿਸੇ ਦੇ ਨਾਲ ਜੁੜਨ ਦੀ ਲੋੜ ਇਸ ਕਰਕੇ ਨਹੀਂ ਪਈ ਕਿਉਂਕਿ ਉਹ ਬੜੀ ਮਜ਼ਬੂਤ ਪਾਰਟੀ ਰਹੀ ਹੈ ਪੰਜਾਬ ਦੇ ਅੰਦਰ, ਤੇ ਉਹਦਾ ਸਾਨੂੰ ਪ੍ਰਮਾਣ ਵੀ ਮਿਲਦਾ ਹੈ ਕਿ ਜਿੰਨੇ ਮਤਲਬ ਛਿਆਹਠ ਤੋਂ ਬਾਅਦ ਅਸੀਂ ਸਰਕਾਰਾਂ ਦੇਖ ਰਹੇ ਹਾਂ, ਉਹਦੇ ਕਾਂਗਰਸ ਦੀ ਸਰਕਾਰਾਂ ਕਾਫੀ ਰਹੀਆਂ ਨੇ। ਨੰਬਰ ਆਫ ਟਾਈਮਸ ਕਿੰਨੀ ਵਾਰੀ ਬਣੇ ਨੇ ਉਹ ਆਫ ਹੈਂਡ ਇਸ ਵੇਲੇ ਨਹੀਂ ਮੈਂ ਕਹਿ ਸਕਦਾ। ਤੋ ਇਸ ਵੇਲੇ ਹੁਣ ਕਾਂਗਰਸ ਵੀ ਦੋ ਫਾੜ ਹੋ ਗਈ ਹੈ, ਕਿਉਂਕਿ ਸੈਂਟਰ ਤੋਂ ਕਾਲ, ਸੈਂਟਰ ਦਾ ਮਤਲਬ ਹੈ ਜਿਹੜਾ ਇੱਕ ਇਹਨਾਂ ਦਾ ਕੋਰ ਗਰੁੱਪ ਹੈਗਾ ਇੰਡੀ ਅਲਾਇੰਸ ਵਾਲਿਆਂ ਦਾ, ਇਹ ਸੋਚ ਰਹੇ ਨੇ ਕਿ ਪੰਜਾਬ ਦੇ ਅੰਦਰ ਅਲਾਇੰਸ ਹੋਵੇ। ਹੁਣ ਅਲਾਇੰਸ ਜਿਹੜੇ ਪੰਜਾਬ ਦੇ ਕਾਂਗਰਸ ਹੈਗੀ ਹੈ ਉਹ ਸਾਰੀ ਡਿਵਾਈਡਡ ਹੈ। ਉਹਦੇ ਚ ਇਸ ਕਰਕੇ ਡਿਵੀਜ਼ਨ ਹੈਗਾ, ਇੱਕ ਤੇ ਹੈ ਕਿ ਪੰਜਾਬ ਦੇ ਅੰਦਰ ਕਾਂਗਰਸ ਜਿਹੜਾ ਆਪਣਾ ਇੱਕ ਵਾਈਡ ਸਪੈਕਟਰਮ ਹੈਗਾ ਉਹਨੂੰ ਘਟਾਉਣਾ ਨਹੀਂ ਚਾਹੁੰਦੀ, ਉਹਨੂੰ ਇਹ ਨਹੀਂ ਦਿਖਾਣਾ ਚਾਹੁੰਦੀ ਕਿ ਅਸੀਂ ਬੜੇ ਕਮਜ਼ੋਰ ਹੋ ਗਏ ਹਾਂ ਤੇ ਅਸੀਂ ਇਸ ਕਰਕੇ ਕਿਸੇ ਦੇ ਸਹਾਰੇ ਨਾਲ ਇਲੈਕਸ਼ਨ ਲੜਨਾ ਚਾਹੁੰਦੇ ਹਾਂ। ਦੂਸਰਾ ਇਹ ਹੈ ਕਿ ਆਮ ਆਦਮੀ ਪਾਰਟੀ ਜਦੋਂ ਤੋਂ ਪਾਵਰ ਆਈ ਹੈ, ਉਹਨਾਂ ਨੇ ਕਾਂਗਰਸ ਨੂੰ ਬੜਾ ਟਾਰਗੇਟ ਕੀਤਾ ਹੈ। ਉਹਨਾਂ ਦੇ ਕਈ ਮਿਨਿਸਟਰਾਂ ਨੂੰ ਵਿਜੀਲੈਂਸ ਦੇ ਕੇਸਿਸ 'ਚ ਫਸਾਇਆ, ਕਈਆਂ ਨੂੰ ਜੇਲ੍ਹ 'ਚ ਭੇਜਿਆ, ਕਈਆਂ ਨੂੰ ਵਾਰਨਿੰਗ ਦਿੱਤੀ ਹੈ, ਤੇ ਉਹਨਾਂ ਦੇ ਅੰਦਰ ਵੀ ਇੱਕ ਪੈਨਿਕ ਦਾ ਮਾਹੌਲ ਕਾਂਗਰਸ ਦੇ ਅੰਦਰ ਕ੍ਰੀਏਟ ਹੋਇਆ ਹੈਗਾ ਜਦੋਂ ਦੀ ਆਮ ਆਦਮੀ ਪਾਰਟੀ ਪਾਵਰ 'ਚ ਆਈ ਹੈ। ਤੇ ਉਹ ਤੋਂ ਬਾਅਦ ਵੀ ਉਹਨਾਂ ਦੇ ਮਨ ਦੁਖੀ ਹੋਏ ਹੋਏ ਨੇ। ਅੱਜ ਵੀ ਮੈਨੂੰ ਲੱਗਦਾ ਵੀ ਦੋ ਤਿੰਨ ਲੀਡਰ ਹਜੇ ਵੀ ਜਿਹੜੇ ਮੇਨ ਹੈਗੇ ਉਹਨਾਂ ਦੇ, ਉਹ ਹਜੇ ਵੀ ਜੇਲ੍ਹ 'ਚ ਨੇ। ਤੇ ਐਸੇ ਮਾਹੌਲ ਦੇ ਵਿੱਚ ਅਸੀਂ ਉਸ ਪਾਰਟੀ ਨਾਲ ਅਲਾਇੰਸ ਜੇ ਕਰਦੀ ਹੈ ਕਾਂਗਰਸ, ਤੇ ਕਾਂਗਰਸ ਨੂੰ ਲੱਗਦਾ ਕਿ ਉਹਦੇ ਇੱਕ ਆਪਣਾ ਜਿਹੜਾ ਸਟੇਚਰ ਹੈ ਉਹਨੂੰ ਸੱਟ ਲੱਗਦੀ ਹੈ, ਉਹਦਾ ਆਪਣਾ ਜਿਹੜਾ ਵਰਚਸਵ ਹੈ ਜਿਹੜਾ ਇੰਨਾ ਮਤਲਬ ਡਿਕੇਡਸ ਤੋਂ ਪੰਜਾਬ ਦੇ ਅੰਦਰ ਇਸਟੈਬਲਿਸ਼ਡ ਹੈ, ਉਹਨੂੰ ਵੀ ਸੱਟ ਲੱਗਦੀ ਹੈ। ਅੱਛਾ, ਦੂਸਰੀ ਗੱਲ ਇਹ ਹੈ ਵੀ ਜੇ ਤੁਸੀਂ ਆਮ ਆਦਮੀ ਪਾਰਟੀ ਨਾਲ ਸਮਝੌਤਾ ਕਰਦੇ ਹੋ ਤੇ ਤੁਸੀਂ ਉਹਦੇ ਚ ਕਰਕੇ ਕੀ ਦਿਓਗੇ? ਆਮ ਆਦਮੀ ਕਾਂਗਰਸ ਦਾ ਵਰਕਰ ਕੀ ਆਮ ਆਦਮੀ ਪਾਰਟੀ ਨੂੰ ਵੋਟ ਪਾਏਗਾ? ਕੀ ਆਮ ਆਦਮੀ ਪਾਰਟੀ ਦਾ ਵਰਕਰ ਕਾਂਗਰਸ ਨੂੰ ਵੋਟ ਪਾਏਗਾ? ਦੋਨਾਂ ਦੇ ਥਾਟਸ ਅਲੱਗ ਨੇ, ਦੋਨਾਂ ਦੀ ਆਈਡੀਓਲੋਜੀ ਅਲੱਗ ਹੈ, ਦੋਨਾਂ ਦਾ ਸੋਚਣ ਦਾ ਤਰੀਕਾ ਅਲੱਗ ਹੈ। ਤੇ ਐਸੀ ਸਥਿਤੀ 'ਚ ਮੈਨੂੰ ਇਸ ਅਲਾਇੰਸ, ਅੱਛਾ, ਆਮ ਆਦਮੀ ਪਾਰਟੀ ਨੇ ਵੀ ਹਜੇ ਪੂਰੀ ਤਰ੍ਹਾਂ ਨਹੀਂ ਕਿਹਾ ਕਿ ਅਸੀਂ ਕਾਂਗਰਸ ਦੇ ਨਾਲ ਅਲਾਇੰਸ ਕਰਨ ਲਈ ਤਿਆਰ ਹਾਂ। ਕਾਂਗਰਸ ਦੇ ਵਿੱਚ ਜ਼ਰੂਰ ਹੁਣ ਜਿਸ ਤਰ੍ਹਾਂ ਤੁਸੀਂ ਮੈਂਸ਼ਨ ਕੀਤਾ, ਦਿੱਲੀ 'ਚ ਮੀਟਿੰਗ ਹੋਈ ਹੈ ਜਿਹੜੀ ਕਾਂਗਰਸ ਪ੍ਰਧਾਨ ਨੇ ਲਈ ਹੈ, ਖੜਗੇ ਸਾਹਿਬ ਨੇ, ਤੇ ਉਹਦੇ 'ਚ ਜਾ ਕੇ ਪੰਜਾਬ ਦੇ ਲੀਡਰਾਂ ਨੇ ਆਪਣਾ ਡਿਫਰੈਂਸ ਆਫ ਓਪੀਨੀਅਨ ਜਿਹੜਾ ਹੈਗਾ ਉਹ ਐਕਸਪ੍ਰੈਸ ਕੀਤਾ ਹੈਗਾ। ਉਹਦੇ ਤੇ ਹੁਣ ਸੈਂਟਰ ਕਿਸ ਤਰ੍ਹਾਂ ਕਾਲ ਲੈਂਦਾ ਹੈਗਾ ਉਹ ਅਸੀਂ ਬਾਅਦ 'ਚ ਦੇਖਾਂਗੇ, ਲੇਕਿਨ ਅੱਜ ਦੀ ਸਥਿਤੀ ਇਹ ਹੈ ਕਿ ਕਾਂਗਰਸ ਜਿਹੜੀ ਹੈ ਉਹ ਡਿਵਾਈਡਡ ਹੈ। ਕੁਝ ਨੇਤਾ ਚਾਹੁੰਦੇ ਨੇ ਕਿ ਅਸੀਂ ਅਲਾਇੰਸ ਨਾਲ ਲੜ ਲਈਏ, ਕਿਉਂਕਿ ਆਮ ਆਦਮੀ ਪਾਰਟੀ ਬਾਨਵੇਂ ਵਿਧਾਨ ਸਭਾ ਸੀਟਾਂ ਲੈ ਕੇ ਜਿੱਤ ਕੇ ਆਈ ਹੈ ਤੇ ਆਮ ਆਦਮੀ ਪਾਰਟੀ ਕਿਤੇ ਸਾਡੇ ਵੋਟ ਬੈਂਕ ਨੂੰ ਖੋਰਾ ਨਾ ਲਾ ਦੇਵੇ, ਤੇ ਇਸ ਕਰਕੇ ਉਹਨਾਂ ਨੂੰ ਲੱਗਦਾ ਕਿ ਜਿਸ ਤਰ੍ਹਾਂ ਹੁਣ ਜਲੰਧਰ ਬਾਈ ਇਲੈਕਸ਼ਨ ਹੋਇਆ ਸੀ ਲੋਕ ਸਭਾ ਦਾ, ਕਾਂਗਰਸ ਨੂੰ ਕੋਈ ਬਹੁਤੀਆਂ ਵੋਟਾਂ ਨਹੀਂ ਮਿਲੀਆਂ, ਲੇਕਿਨ ਜਿਹੜੀ ਟੱਕਰ ਸੀ ਉਹ ਕਾਂਗਰਸ ਤੇ ਆਮ ਆਦਮੀ ਪਾਰਟੀ ਦੇ ਵਿੱਚ ਹੀ ਸੀਗੀ, ਬੀਜੇਪੀ ਦੀ ਤੇ ਜ਼ਮਾਨਤ ਵੀ ਜ਼ਬਤ ਹੋ ਗਈ ਸੀਗੀ।
ਹੂੰ
ਸੋ ਐਸੀ ਸਥਿਤੀ 'ਚ ਇੱਕ ਨਵਾਂ ਕੰਬੀਨੇਸ਼ਨ, ਕੀ ਕਾਂਗਰਸ ਨੂੰ ਕਿਸੇ ਦੀ ਹੈਲਪ ਲੈਣ ਦੀ ਲੋੜ ਹੈ ਜਾਂ ਕਾਂਗਰਸ ਆਪਣੀ ਸ਼ਕਤੀ ਆਪ ਹੀ ਜਾਗਰਿਤ ਕਰੇਗੀ ਕਿ ਅਸੀਂ ਦੁਬਾਰਾ ਉਸ ਸਥਿਤੀ 'ਚ ਆਈਏ, ਉਸ ਸਥਿਤੀ 'ਚ ਆ ਕੇ ਤੇ ਦੁਬਾਰਾ ਅਸੀਂ ਪਾਰਟੀ ਨੂੰ ਸਿੰਗਲ ਹੈਂਡਡਲੀ ਪਾਵਰ 'ਚ ਲੈ ਕੇ ਆਈਏ ਜਾਂ ਅਲਾਇੰਸ ਦੇ ਰੂਪ 'ਚ ਲੈ ਕੇ ਆਈਏ। ਤੇ ਮੈਨੂੰ ਲੱਗਦਾ ਜਿਹੜੇ ਬਹੁਤ ਡੀਪ ਰੂਟਡ ਕਾਂਗਰਸ ਲੀਡਰਸ ਨੇ ਉਹ ਚਾਹੁੰਦੇ ਨੇ ਕਿ ਅਸੀਂ ਬਿਲਕੁਲ ਇਹਨੂੰ ਇਕੱਲੇ ਦੇ ਰੂਪ 'ਚ ਲੈ ਕੇ ਚੱਲੀਏ। ਤੇ ਹਜੇ ਤੱਕ ਕਿਉਂਕਿ ਆਮ ਆਦਮੀ ਪਾਰਟੀ ਵੱਲੋਂ ਵੀ ਕੋਈ ਕਾਲ ਨਹੀਂ ਆਈ ਹੈ ਕਿ ਅਸੀਂ ਕਾਂਗਰਸ ਨਾਲ ਜੁੜਨ ਨੂੰ ਤਿਆਰ ਹਾਂ। ਉਹ ਬੜੇ ਮਤਲਬ discreetly they are silent about it. So ਬੜੀ ਇੱਕ ਕਨਫਿਊਜ਼ਿੰਗ ਤੇ ਨਹੀਂ ਕਹਿ ਸਕਦਾ, ਫਲਕਸ ਵਾਲੀ ਸਿਚੁਏਸ਼ਨ ਹੈਗੀ ਹੈ। ਇਹਦੇ 'ਚ ਹਜੇ ਕਿਸੇ ਤਰ੍ਹਾਂ ਦੀ ਡਾਇਰੈਕਸ਼ਨ ਲੱਭਣਾ ਇਹ ਹਜੇ ਮੈਨੂੰ ਲੱਗਦਾ ਨਹੀਂ ਹੈ ਪੋਸੀਬਲ ਹੈਗਾ।
ਓਕੇ, ਹਲੇ ਜਿਹੜਾ ਇਹ ਜਿਹੜਾ ਇਹਨਾਂ ਦਾ ਅਲਾਇੰਸ ਹੈ ਹੋਏਗਾ ਨਹੀਂ ਹੋਏਗਾ ਹਲੇ ਖੁੱਲਾ ਹੈਗਾ। ਇਸ ਦੇ ਬਾਰੇ ਅਸੀਂ ਫਿਊਚਰ ਦੇ ਵਿੱਚ ਵੀ ਵਾਚ ਰੱਖਾਂਗੇ ਔਰ ਧਿਆਨ ਰੱਖਾਂਗੇ ਵੀ ਕਿਆ ਹੁੰਦਾ, ਤੇ ਐਸੀ ਜਾਣਕਾਰੀ ਅਸੀਂ ਆਪਣੇ ਸਰੋਤਿਆਂ ਨਾਲ ਸ਼ੇਅਰ ਵੀ ਕਰਾਂਗੇ। ਤੇ ਸਾਡੇ ਸਿਰਫ ਤੁਹਾਡੇ ਮਾਧਿਅਮ ਨਾਲ ਔਰ ਸਾਰੇ ਮਾਧਿਅਮ ਨਾਲ ਇੱਕ ਸਾਰੇ ਸਰੋਤਿਆਂ ਨੂੰ ਅਪੀਲ ਵੀ ਹੈ, ਰਿਕੁਐਸਟ ਵੀ ਹੈ ਵੀ ਸਾਨੂੰ ਸਬਸਕ੍ਰਾਈਬ ਵੀ ਕਰੋ ਤੇ ਸਾਡੀ ਅੱਗੇ ਸ਼ੇਅਰ ਵੀ ਕਰੋ, ਤਾਂ ਕਿ ਸਾਡੀ ਜਿਹੜੀ ਰੀਚ ਹੈ, ਸਾਡਾ ਕੋਈ ਆਪਣਾ ਜਿਹੜਾ ਅਗਲਾ ਤੁਹਾਡੀ ਸਾਡੀ ਗੱਲਬਾਤ ਹੈ ਹੋਰ ਲੋਕਾਂ ਤੱਕ ਪਹੁੰਚੇ। ਅਜੇ ਜੀ, ਤੁਸੀਂ ਸਾਡੇ ਸੱਦੇ ਤੇ ਆਏ, ਤੁਹਾਡਾ ਬਹੁਤ ਬਹੁਤ ਸ਼ੁਕਰੀਆ। ਅਸੀਂ ਕੋਸ਼ਿਸ਼ ਕਰਦੇ ਹਾਂ ਵੀ ਤੁਹਾਡੇ ਨਾਲ ਕੋਈ ਨਾ ਕੋਈ ਵਿਸ਼ੇ ਲੈ ਕੇ ਅਸੀਂ ਆਪਣੇ Punjab Pulse ਦੇ ਸਰੋਤਿਆਂ ਨਾਲ ਰੂਬਰੂ ਹੋਈਏ। ਤੁਸੀਂ ਸਾਡੇ ਸੱਦੇ ਤੇ ਆਉਂਦੇ ਹੋ, ਬਹੁਤ ਬਹੁਤ ਸ਼ੁਕਰੀਆ। ਜੈ ਹਿੰਦ, ਸਤਿ ਸ਼੍ਰੀ ਅਕਾਲ।
Thank you.